ਹਾਂਜੀ ਭਾਜੀ, ਅੱਜ ਦਾ ਪ੍ਰੋਗਰਾਮ ਦੱਸਿਓ।
ਅੱਜ ਸਰਕਲ ਹਰਸ਼ਾ ਛੀਨਾ ਤਲਵਿੰਦਰ ਸਿੰਘ ਨੇ, ਜਿਹੜੇ ਮੰਡਲ ਪ੍ਰਧਾਨ ਸੀ, ਉਹਨਾਂ ਨੇ ਮੀਟਿੰਗ ਕਰਵਾਈ ਹੈ ਸਾਡੀ। ਬਾਬੂ ਰਾਮ ਸ਼ਰਨ ਜੀ ਵੀ ਮੇਰੇ ਨਾਲ ਆਏ ਨੇ, ਜਿਹੜੇ ਸਾਡੇ ਪਹਿਲੋਂ ਜ਼ਿਲ੍ਹਾ ਪ੍ਰਧਾਨ ਰਹੇ ਨੇ ਤਿੰਨ ਵਾਰ ਦੇ, ਉਹ ਵੀ ਮੇਰੇ ਨਾਲ ਖੜੇ ਨੇ। ਤੇ ਅਸੀਂ ਮੀਟਿੰਗ ਆ ਕੇ ਕੀਤੀ ਆ ਛੀਨਾ, ਹਰਸ਼ਾ ਛੀਨਾ ਮੰਡਲ ਦੇ ਵਿੱਚ। ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਵੇਖਿਆ। ਜਿੱਦਾਂ ਦਿੱਲੀ ਇਲੈਕਸ਼ਨ ਹੋ ਕੇ ਹਟੀ ਆ ਤੇ ਜਿੱਤ ਹੋਈ ਆ ਨਾ, ਇਦਾਂ ਹੀ ਸਤਾਈ ਦੇ ਵਿੱਚ ਸਾਡੇ ਪੰਜਾਬ 'ਚ ਵੀ ਇੰਨਾ ਮੇਰੇ ਵੀਰਾਂ ਨੇ, ਮੇਰੇ ਬੱਚਿਆਂ ਨੇ ਜਿਹੜੇ ਬੈਠੇ ਸੀ, ਇਹਨਾਂ ਉਤਸ਼ਾਹ ਵਿਖਾਇਆ। ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਜਿਹੜੀ ਉਹ ਜਿੱਤ ਹੋਏਗੀ ਤੇ ਮੋਦੀ ਸਾਹਿਬ ਦੀ ਝੋਲੀ ਪਾਈਆਂ ਜਾਣਗੀਆਂ ਸਾਰੀਆਂ ਸੀਟਾਂ ਜਿੱਤ ਕੇ। ਮਤਲਬ ਜਿੱਤ ਸੌ ਪਰਸੈਂਟ ਜਿਹੜੀ ਆ ਉਹ ਹੋਣੀ ਹੈ, ਕਿਉਂਕਿ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਬਹੁਤ ਚੰਗੀਆਂ। ਕੱਚੇ ਕੋਠੇ ਲਾ ਲਓ, ਸਕੀਮਾਂ ਜਿਹੜੀਆਂ ਉਹਨਾਂ ਦੀਆਂ, ਪੰਜ ਲੱਖ ਦਾ ਕਾਰਡ ਲਾ ਲਓ, ਫਰੀ ਦੀ ਕਣਕ ਲਾ ਲਓ, ਨਰੇਗਾ ਲਾ ਲਓ, ਜਿੰਨੇ ਵੀ ਕਰਜ਼ੇ ਮਿਲਦੇ ਨੇ ਉਹਨਾਂ ਦਾ ਲਾ ਲਓ। ਇਹ ਮੋਦੀ ਸਾਹਿਬ ਦੀ ਨੀਤੀ ਆ ਵੀ ਗਰੀਬਾਂ ਨੂੰ ਆਪਾਂ ਚੁੱਕਣਾ ਵਾ, ਤਗੜੇ ਕਰਨਾ। ਇਹ ਮੋਦੀ ਸਾਹਿਬ ਦੀ ਨੀਤੀ ਆ ਤੇ ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਲੋਕ ਜਿਹੜੇ ਆ ਉਹ ਸਾਨੂੰ ਐਰਕਾਂ ਸਤਾਈ ਦੇ ਵਿੱਚ ਜ਼ਰੂਰ ਜਿਤਾਉਣਗੇ। ਮੇਰੀ ਇੰਨੀ ਬੇਨਤੀ ਆ ਵੀ ਆਪਾਂ ਲੋਕਾਂ ਨੂੰ ਅਪੀਲ ਵੀ ਕੀਤੀ ਆ ਕਿ ਸਾਰੇ ਇਕੱਠੇ ਹੋ ਕੇ, ਤਗੜੇ ਹੋ ਕੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਮੇਟੀਆਂ ਜਿਹੜੀਆਂ ਨੇ ਉਹ ਬਣਾਓ। ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਇਹ ਕੰਪਲੀਟ ਕਰਕੇ ਤੇ ਉੱਤੇ ਭੇਜੀਆਂ ਜਾਣਗੀਆਂ।
ਆਪਾਂ ਇਸ ਕੰਮ ਨੂੰ ਵੇਖਣਾ ਵਾ। ਇਹ ਕਰਪਸ਼ਨ ਨੂੰ ਆਪਾਂ ਪਰੇ ਕਰ।
ਮਿਹਰਬਾਨੀ, ਇਹਨਾਂ ਦਾ ਧੰਨਵਾਦ।
ਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਪ੍ਰੋਗਰਾਮ ਸੀ ਅੱਜ ਦਾ?
ਮੇਰਾ ਨਾਮ ਰਾਮਸ਼ਨ ਪਰਾਸ਼ਰ ਨਾਮ ਮੇਰਾ।
ਆ ਮੈਂ ਕਰ ਲਈ, ਫਿਰ ਕਰ ਦੇਂਗਾ।
ਅੱਜ ਜਿਹੜੀ ਇਲੈਕਸ਼ਨ ਹੋ ਰਹੀ ਆ, ਇਲੈਕਸ਼ਨ ਦੇ ਸੰਬੰਧ ਵਿੱਚ ਬੂਥ ਆਪਣੇ ਬੂਥ ਪ੍ਰਧਾਨ ਜਿਹੜੇ ਨਿਯੁਕਤ ਹੋ ਰਹੇ ਨੇ, ਉਹਨਾਂ ਦੀ ਕਮੇਟੀਆਂ ਬਣ ਰਹੀਆਂ ਨੇ। ਉਹਦੇ ਸੰਬੰਧ ਵਿੱਚ ਆਪਾਂ ਇਕੱਠੇ ਇਕੱਠੇ ਹੋਏ ਇਕੱਠੇ ਹੋਏ ਹਾਂ ਇੱਥੇ। ਅੱਜ ਹਰਸ਼ਾ ਛੀਨਾ ਮੰਡਲ ਦੀ ਮੀਟਿੰਗ ਹੋਈ ਹੈ ਤੇ ਜਿਹੜੀ ਬੜੀ ਉਤਸ਼ਾਹਪੂਰਵਕ ਹੋਈ ਆ। ਜਿੰਨੇ ਬੂਥ ਨੇ, ਸਾਰੇ ਬੂਥਾਂ ਦੇ ਪ੍ਰਧਾਨ ਬਣ ਚੁੱਕੇ ਨੇ, ਉਹਨਾਂ ਦੀ ਕਮੇਟੀਆਂ ਵੀ ਨਿਯੁਕਤ ਹੋ ਚੁੱਕੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਰਿਸਪੌਂਸ ਮਿਲ ਰਿਹਾ, ਕਿਉਂਕਿ ਲੋਕ ਜਿਹੜੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਕਿ ਆਉਣ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਲੋਕਾਂ ਨੇ ਮਨ 'ਚ ਧਾਰ ਲਿਆ ਵੀ ਅਸੀਂ ਸਰਕਾਰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਲੈ ਕੇ ਆਉਣਾ, ਇਹ ਹਰ ਇੱਕ ਬੰਦੇ ਦੇ ਮੂੰਹ ਤੋਂ ਲੱਗ- ਪਤਾ ਲੱਗਣ ਡਿਆ, ਉਹਨਾਂ ਦੇ ਜਜ਼ਬਾਤਾਂ ਤੋਂ ਪਤਾ ਲੱਗਣ ਡਿਆ, ਉਹਨਾਂ ਦੇ ਖਿਆਲਾਤਾਂ ਤੋਂ ਪਤਾ ਲੱਗ ਜਾਂਦਾ ਲੱਗ ਰਿਹਾ। ਇੰਨਾ ਉਤਸ਼ਾਹ ਆ ਕਿ ਪਹਿਲੀ ਵਾਰ ਇਹ ਮਿਲ ਵੇਖਣ ਨੂੰ ਮਿਲ ਰਿਹਾ ਵੀ ਦਿੱਲੀ ਚੋਣਾਂ ਤੋਂ ਬਾਅਦ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵੀ ਹੁਣ ਪੰਜਾਬ ਵਿੱਚ ਵੀ ਮੋਦੀ ਦਾ ਜਿਹੜਾ ਜਿਹੜਾ ਆਪਣਾ ਕਮਲ ਕਿੱਥੇ ਖਿਲਣ ਜਾ ਰਿਹਾ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕੀ ਪ੍ਰੋਗਰਾਮ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਲਵਿੰਦਰ ਸਿੰਘ ਗੋਲਡੀ ਛੀਨਾ, ਹਰਸ਼ੇ ਛੀਨਾ ਜੀ ਮੀਟਿੰਗ ਕਰਾਈ ਹੈ। ਜਿਹੜੀਆਂ ਬੂਥ ਦੀਆਂ ਤਾਂ ਕਮੇਟੀਆਂ, ਉਹ ਆਪਾਂ ਜਲਦੀ ਜਲਦੀ ਬਣਾਵਾਂਗੇ, ਬਣਾਈਆਂ ਵੀ ਆ ਤੇ ਲੋਕਾਂ ਨੇ ਵੇਖ ਲਿਆ ਦਿੱਲੀ ਦੇ ਵਿੱਚ ਸਰਕਾਰ ਬਣਦੀ ਹੈ, ਬਹੁਤ ਖੁਸ਼ੀਆਂ ਨੇ, ਵਧਾਈਆਂ। ਤੇ ਪਿੰਡਾਂ ਦੇ ਵਿੱਚ ਵੀ ਇਹੋ ਜਿਹਾ ਕੰਮ ਹੋਊਗਾ, ਦਿੱਲੀ ਵਾਲਾ ਕੰਮ ਹੋਊਗਾ ਦੋ ਹਜ਼ਾਰ ਸਤਾਈ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।